ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ PUNJABI TECH channel ਤੇ। ਅੱਜ ਦੀ ਵੀਡੀਓ ਬਹੁਤ ਖਾਸ ਆ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਆਪਣੇ ਜਨਮ ਸਰਟੀਫਿਕੇਟ 'ਚ ਕਰੈਕਸ਼ਨ ਕਿਵੇਂ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਕਰੈਕਸ਼ਨ ਹੋ ਸਕਦੀ ਆ, ਨਾਮ ਦੀ, ਡੇਟ ਆਫ ਬਰਥ ਦੀ ਜਾਂ ਮਾਤਾ ਪਿਤਾ ਦੇ ਨਾਮ ਦੀ। ਜੇ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਜਾਂ ਪੁਰਾਣੇ ਹੋ, ਕਿਰਪਾ ਕਰਕੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਵੀਡੀਓ ਬਣਾਉਣਾ। ਪਲੀਜ਼ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ। ਆਓ ਆਪਾਂ ਹੁਣ ਵੀਡੀਓ ਦੇ ਵਿੱਚ ਵੇਖਦੇ ਹਾਂ ਕਿਵੇਂ ਆਪਾਂ ਕਰੈਕਸ਼ਨ ਕਰੀਏ ਜਨਮ ਸਰਟੀਫਿਕੇਟ ਦੀ ਬਿਨਾਂ ਕਿਸੇ ਸੇਵਾ ਕੇਂਦਰ ਵਿੱਚ ਜਾਏ।
ਸਭ ਤੋਂ ਪਹਿਲਾਂ ਤੁਸੀਂ ਕੰਟੈਕਟ ਡਾਟ ਪੰਜਾਬ ਤੇ ਰਜਿਸਟ੍ਰੇਸ਼ਨ ਕਰਨੀ ਹੈਗੀ। ਰਜਿਸਟ੍ਰੇਸ਼ਨ ਕਰਨ ਲਈ ਤੁਹਾਨੂੰ ਦੋ ਚੀਜ਼ਾਂ ਦੀ ਜ਼ਰੂਰਤ ਪਵੇਗੀ, ਮੇਲ ਆਈਡੀ ਤੇ ਮੋਬਾਈਲ ਨੰਬਰ। ਇੱਥੇ ਆ ਲਿਖਿਆ ਹੋਇਆ ਹੈਗਾ ਰਜਿਸਟਰਡ ਨਾਓ, ਇਹ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇਹ ਪੋਰਟਲ ਓਪਨ ਹੋ ਜਾਏਗਾ। ਇੱਥੇ ਆਪਣਾ ਨਾਮ ਪਾਉਣਾ, ਲਾਸਟ ਨੇਮ ਦੇ ਵਿੱਚ ਲਾਸਟ ਨੇਮ ਤੇ ਮੇਲ ਆਈਡੀ ਤੇ ਨੰਬਰ ਪਾ ਕੇ ਤੇ ਜੈਂਡਰ ਸਿਲੈਕਟ ਕਰਕੇ ਪਾਸਵਰਡ ਜੋ ਤੁਸੀਂ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ, ਛੇ ਡਿਜਿਟ ਦਾ ਉਹ ਰੱਖ ਕੇ ਨੀ- ਥੱਲੇ ਰਜਿਸਟਰ ਤੇ ਕਲਿੱਕ ਕਰੋਗੇ। ਪਹਿਲਾ O T P mobile ਤੇ ਆਵੇਗਾ, ਦੂਜਾ O T P ਤੁਹਾਡੀ ਮੇਲ ਆਈਡੀ ਤੇ ਆਵੇਗਾ। ਦੋਨੇ O T P ਪਾਉਣ ਤੋਂ ਬਾਅਦ ਸਬਮਿਟ ਤੇ ਕਲਿੱਕ ਕਰ ਦੇਣਾ। ਵੈਲੀਡੇਟ ਤੇ ਕਲਿੱਕ ਕਰਨ ਤੋਂ ਬਾਅਦ ਡਨ ਹੋ ਜਾਏਗਾ। ਇਸ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਜਿਹੜਾ ਇੱਥੇ ਪਾਇਆ ਸੀ, ਉਹਦੇ ਨਾਲ O T P ਨਾਲ ਕਰਕੇ ਲੌਗਇਨ ਕਰ ਸਕਦੇ ਹੋ। ਲੌਗਇਨ ਕਰ ਲਿਆ। ਲੌਗਇਨ ਕਰਨ ਦੇ ਨਾਲ ਨਾਲ ਤੁਸੀਂ ਡਿਟੇਲ ਭਰਨੀ ਆ, ਸਾਰਾ ਫਾਰਮ ਫਿਲ ਕਰਨਾ ਪਵੇਗਾ ਤੁਹਾਨੂੰ। ਡਿਟੇਲ ਪ੍ਰੋਸੀਡ ਤੇ ਕਲਿੱਕ ਕਰ ਦੇਣਾ। ਡੇਟ ਆਫ ਬਰਥ, ਪਿੰਡ ਦਾ ਨਾਮ, ਸਟੇਟ, ਤਹਿਸੀਲ, ਰੂਰਲ ਏਰੀਆ ਰਹਿੰਦੇ ਹੋ ਜਾਂ ਅਰਬਨ ਚ ਰਹਿੰਦੇ ਹੋ, ਸਿਟੀ ਕੀ ਆ, ਪਿੰਨ ਕੋਡ, ਇਹ ਸਾਰਾ ਕੁਝ ਡਨ ਕਰਨ ਤੋਂ ਬਾਅਦ, ਜਿਵੇਂ ਮੈਂ ਕਰ ਰਿਹਾ ਹੈਗਾ, ਸਬਮਿਟ ਤੇ ਕਲਿੱਕ ਕਰ ਦੇਣਾ। ਇਸ ਤੋਂ ਬਾਅਦ ਫਿਰ ਅੱਗੇ ਪ੍ਰੋਸੀਡ ਹੋਵੇਗਾ। ਉੱਥੇ ਤੁਸੀਂ ਆਪਦਾ ਮੈਰਿਟਲ ਸਟੇਟਸ ਪਾਉਣਾ, ਮੈਰਿਡ ਹੋ ਜਾਂ ਅਨਮੈਰਿਡ ਹੋ, ਉਹ ਕਲਿੱਕ ਕਰ ਲੈਣਾ। ਫਿਰ ਆਪਣੇ ਪਿਤਾ ਦਾ ਤੇ ਮਾਤਾ ਦਾ ਨਾਮ ਲਿਖ ਦੇਣਾਗਾ। ਜਦੋਂ ਪਾਤਾ, ਫਿਰ ਫਿਰ ਇਸ ਤੋਂ ਬਾਅਦ ਤੁਹਾਡਾ ਜਿਹੜਾ ਐਡਰੈਸ ਆ ਉਹ ਪਾ ਦੇਣਾਗਾ, ਕੋਰਸਪੋਂਡਿੰਗ ਐਡਰੈਸ ਸੇਮ ਆ, ਫਿਲ ਆਟੋਮੈਟਿਕਲੀ। ਪੰਜਾਬੀ ਦੇ ਵਿੱਚ ਚੈੱਕ ਕਰ ਲਿਓ, ਨਾਮ ਸਹੀ ਆ, ਪਿੰਡ ਦਾ ਨਾਮ ਸਹੀ ਆ। ਫਿਰ ਇਸ ਤੋਂ ਬਾਅਦ ਇੱਥੇ ਆਨਲਾਈਨ ਫੋਟੋ ਕਰਕੇ ਸਬਮਿਟ ਤੇ ਕਲਿੱਕ ਕਰ ਦੇਣਾ। ਦੇਖੋ, ਜਿਹੜਾ ਤਾਂ ਸਰਟੀਫਿਕੇਟ ਆਪਣੇ ਪੁਰਾਣੇ ਸੀਗੇ, ਉਹ ਤਾਂ ਆਪਾਂ ਡਾਇਰੈਕਟ ਕਰੈਕਸ਼ਨ ਨਹੀਂ ਕਰਾ ਸਕਦੇ, ਉਹਨੂੰ ਤਾਂ ਪਹਿਲਾਂ ਆਨਲਾਈਨ ਕਰਨਾ ਪਵੇਗਾ। ਆਨਲਾਈਨ ਵਾਲੀ ਵੀਡੀਓ ਮੈਂ ਥੱਲੇ ਪਾ ਦੇਣਾ। ਦੇਖੋ, ਇਹਨਾਂ ਦਾ ਆਨਲਾਈਨ ਹੋਇਆ ਹੋਇਆ ਹੈਗਾ ਨਾਨ ਅਵੇਲੇਬਿਲਟੀ ਦੇ ਵਿੱਚ। ਜੇ ਹੈਗਾਗਾ, ਫਿਰ ਇਹ ਆਪਸ਼ਨ ਤੇ ਜਾਣਾ ਤੁਸੀਂ, ਕਰੈਕਸ਼ਨ birth certificate, ਇਹ ਤੇ ਅਪਲਾਈ ਤੇ ਕਲਿੱਕ ਕਰ ਦੇਣਾ। ਜੇ ਫਾਰਮ ਡਾਊਨਲੋਡ ਕਰਨਾ ਤਾਂ ਇੱਧਰਲੇ ਪਾਸੇ ਫਾਰਮ ਵੀ ਪਿਆ ਹੈਗਾ। ਇਸ ਤੋਂ ਬਾਅਦ ਇਹ ਓਪਨ ਹੋ ਜਾਏਗਾ। ਜਦੋਂ ਓਪਨ ਕਰ ਲਿਆ, ਫਿਰ ਤੁਸੀਂ ਇੱਥੇ ਆਪਸ਼ਨ ਆ ਜਾਏਗੀ। ਇੱਥੇ ਤੁਸੀਂ ਡਾਕੂਮੈਂਟ ਨੰਬਰ ਸਿਲੈਕਟ ਕਰਕੇ ਤੁਹਾਡਾ ਡਾਕੂਮੈਂਟ ਨੰਬਰ ਆ ਜਿਹੜਾ ਉਹ birth certificate ਦੇ ਉੱਪਰ ਵਾਲੀ ਸਾਈਡ ਹੋਵੇਗਾ, ਈ ਐਸ ਤੋਂ ਤਕਰੀਬਨ ਸਟਾਰਟ ਹੁੰਦੇ ਨੇ, ਉਹ ਪਾ ਕੇ ਸਬਮਿਟ ਤੇ ਸਰਚ ਤੇ ਕਲਿੱਕ ਕਰ ਦੇਣਾ। ਸਰਚ ਤੇ ਕਲਿੱਕ ਕਰੋਗੇ, ਤੁਹਾਡੀ ਪੂਰੀ ਡਿਟੇਲ ਓਪਨ ਹੋ ਜਾਏਗੀ, ਕੀ ਕੀ ਉਹਦੇ ਵਿੱਚ ਗਲਤੀ ਆ। ਇੱਧਰਲੇ ਪਾਸੇ ਤੁਹਾਡਾ ਪਹਿਲਾਂ ਵਾਲਾ ਐਗਜ਼ਿਸਟਿੰਗ ਜਿਹੜਾ ਹੈਗਾਗਾ, ਇੱਧਰਲੇ ਪਾਸੇ ਤੁਸੀਂ ਜਿਹੜਾ ਕਰਵਾਉਣਾ ਚਾਹੁੰਦੇ ਹੋ ਉਹ ਆ। ਜਿਹੜੀ ਜਿਹੜੀ ਚੀਜ਼ ਤੁਸੀਂ ਠੀਕ ਕਰਵਾਉਣਾ ਚਾਹੁੰਦੇ ਹੋ, ਉਹਦੇ ਵਿੱਚ ਲਿਖ ਸਕਦੇ ਹੋ। ਜਿਵੇਂ ਨਾਮ ਸਹੀ ਕਰਾਉਣਾ, ਨਾਮ ਸਹੀ ਕਰ ਦਿਓ। ਪੰਜਾਬੀ ਦੇ ਵਿੱਚ ਨਾਮ ਗਲਤ ਆ ਤੇ ਪੰਜਾਬੀ ਦੇ ਵਿੱਚ ਸਹੀ ਕਰਕੇ ਪਾ ਦਿਓ। ਇਹ ਸਾਰੀ ਡਿਟੇਲ ਚੈੱਕ ਕਰ ਲੈਣੀ ਆ ਪਹਿਲਾਂ। ਤੇ ਜਦੋਂ ਤੁਸੀਂ ਇਹ ਡਿਟੇਲ ਪਾਓਗੇ, ਜਿੱਦਾਂ ਇਦਾਂ ਦਾ ਸੁਰਜੀਤ ਲਿਖਿਆ ਹੋਇਆ, ਏ ਆਰ ਨਾਲ ਲਿਖਿਆ ਹੋਇਆ, you are ਨਾਲ ਹੈਗਾ। ਤੇ ਇਹ ਮੈਂ ਡਨ, ਦੇਖੋ ਚੇਂਜ ਕਰ ਰਿਹਾ ਮੈਂ। ਚੇਂਜ ਕਰਕੇ ਥੱਲੇ ਆਪਸ਼ਨ ਆਉਂਦੀ ਆ ਆਟੋ ਫਿਲ ਦੀ, ਮਤਲਬ ਪੰਜਾਬੀ ਦੇ ਵਿੱਚ ਆਟੋਮੈਟਿਕਲੀ ਚੱਕ ਲਏਗਾ। ਕਈ ਵਾਰ ਪੰਜਾਬੀ ਦੇ ਵਿੱਚ ਗਲਤ ਨਾਮ ਚੱਕ ਲੈਂਦਾ, ਤਾਂ ਤੁਹਾਨੂੰ ਆਪਣਾ ਮੈਨੂਅਲੀ ਪਾਉਣਾ ਪੈਣਾਗਾ। ਤੁਸੀਂ ਆਪਣੇ ਕੀਬੋਰਡ ਨਾਲ ਐਂਟਰ ਕਰਕੇ ਪੰਜਾਬੀ ਦੇ ਵਿੱਚ ਨਾਮ ਵੀ ਕਰ ਸਕਦੇ ਹੋ। ਇਹ ਡਿਟੇਲ ਸਾਰੀ ਫਿਲ ਕਰਨ ਤੋਂ ਬਾਅਦ ਚੈੱਕ ਕਰ ਲਿਓ ਵੀ ਨਾਮ ਸਹੀ ਹੈ, ਪਿੰਡ ਦਾ ਨਾਮ ਸਹੀ ਹੈ, ਪੰਜਾਬੀ ਦੇ ਵਿੱਚ, ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਹਰ ਇੱਕ ਡਿਟੇਲ ਪ੍ਰੋਪਰ ਚੈੱਕ ਕਰ ਲਿਓ ਪਹਿਲਾਂ, ਫਿਰ ਸਬਮਿਟ ਤੇ ਕਲਿੱਕ ਕਰ ਦੇਣਾ। ਇਸ ਤੋਂ ਬਾਅਦ ਤੁਸੀਂ ਡਾਕੂਮੈਂਟ ਅਪਲੋਡ ਕਰਨੇ ਨੇ। ਪਹਿਲੇ ਨੰਬਰ ਤੇ ਡਾਕੂਮੈਂਟ ਕੀ ਹੈਗੀ? ਇਹਦੀ ਫਾਈਲ ਆ, ਫਾਈਲ ਆ ਜਿਹੜੀ ਐਪਲੀਕੇਸ਼ਨ ਫਾਰਮ। ਐਪਲੀਕੇਸ਼ਨ ਫਾਰਮ ਕਿਵੇਂ ਡਾਊਨਲੋਡ ਕਰਨਾ ਉਹ ਮੈਂ ਤੁਹਾਨੂੰ ਦੱਸੂਗਾ ਵੀ ਉਹ ਕਿਵੇਂ ਦਾ ਹੁੰਦਾ ਹੈਗਾ। ਸਰਟੀਫਿਕੇਟ ਦੀ ਫੋਟੋ ਕਾਪੀ ਲੱਗੂਗੀ, ਸਕੂਲ ਦੇ ਸਰਟੀਫਿਕੇਟ ਲੱਗਣਗੇ, ਜਿੱਦਾਂ ਦੀ ਤੁਹਾਡੀ ਕਰੈਕਸ਼ਨ ਆ ਗਈ, ਜਿਵੇਂ ਤੁਹਾਡਾ ਡੇਟ ਆਫ ਬਰਥ ਦੀ ਹੈ ਤਾਂ ਸਕੂਲ ਦੇ ਡਾਕੂਮੈਂਟ, ਆਧਾਰ, ਪੈਨ, ਸਾਰੇ ਡਾਕੂਮੈਂਟ ਅਪਲੋਡ ਹੋ ਜਾਣਗੇ। ਆਹ ਫਾਰਮ ਆ ਜਿਹੜਾ, ਇਹ ਡਾਊਨਲੋਡ ਕਰ ਲੈਣਾ। ਇਹ ਭਰਨਾ ਕਿਵੇਂ ਆ? ਸਿੰਪਲ ਤਰੀਕਾ ਹੈਗਾ। ਨਾਮ ਵਗੈਰਾ ਇਹਦੇ ਵਿੱਚ, ਡੇਟ ਆਫ ਬਰਥ ਆ, ਪਿੰਡ ਦਾ ਨਾਮ ਆ। ਆ ਮੈਂ ਡੈਮੋ ਤੁਹਾਨੂੰ ਦੇ ਰਿਹਾ ਕਿਵੇਂ ਭਰਨਾ ਹੈਗਾ। ਆ ਆਹ ਕਾਲਮ ਦੇ ਵਿੱਚ ਜਿਹੜੀ ਡਿਟੇਲ ਤੁਹਾਡੇ ਆਪਣੇ birth certificate ਤੇ ਉਹ ਵੀ ਉਹੀ ਪਾਉਣੀ ਹੈ ਤੁਸੀਂ। ਸਿੰਪਲ ਤਰੀਕਾ, birth certificate ਦੇ ਉੱਤੇ ਸਾਰਾ ਐਪਲੀਕੇਸ਼ਨ ਨੰਬਰ, ਰਜਿਸਟ੍ਰੇਸ਼ਨ ਨੰਬਰ, ਕਦੋਂ ਰਜਿਸਟ੍ਰੇਸ਼ਨ ਹੋਈ ਸੀ, ਕਿਹੜੇ ਜ਼ਿਲ੍ਹੇ 'ਚ ਰਜਿਸਟ੍ਰੇਸ਼ਨ ਹੋਈ ਵੀ ਆ, ਡੀਐਸ ਡੀਐਸਐਨ ਨੰਬਰ ਆ ਗਈ। ਇਹਦੇ ਵਿੱਚ ਤੁਸੀਂ ਕਰੈਕਸ਼ਨ ਕਰਾਉਣਾ ਕੀ ਚਾਹੁੰਦੇ ਹੋ, ਭਰਨਾ ਸਾਰਾ ਗਾ ਪੰਜਾਬੀ ਤੇ ਇੰਗਲਿਸ਼ ਦੇ ਵਿੱਚ। ਇੱਧਰ ਦੂਜੇ ਪਾਸੇ ਆਵੇਗਾ ਜਿਹੜੀ ਤੁਸੀਂ ਕਰੈਕਸ਼ਨ ਕਰਵਾਉਣਾ ਚਾਹੁੰਦੇ ਹੋਗੇ। ਸਿੰਪਲ ਤਰੀਕਾ ਗਾ। ਇਹਦੇ ਵਿੱਚ ਲੱਗਣ ਵਾਲੇ ਡਾਕੂਮੈਂਟ ਤੇ ਵੇਰਵਾ ਦਿੱਤਾ ਹੋਇਆ ਵੀ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਇਹਦੇ ਨਾਲ ਲੱਗਣੇ ਨੇ। ਸੈਲਫ ਅਟੈਸਟਡ ਕਰਨੇ ਨੇ ਸਾਰੇ ਡਾਕੂਮੈਂਟ, ਜਿੱਥੇ ਮਤਲਬ ਸਾਈਨ ਕਰਨ ਨੂੰ ਕਿਹਾ ਹੋਇਆ ਹੈਗਾ। ਇਸ ਤੋਂ ਇਲਾਵਾ ਜਦੋਂ ਤੁਸੀਂ ਅੱਗੇ ਜਾਓਗੇ ਅਗਲੇ ਫਾਰਮ ਦੇ ਵਿੱਚ, ਇਹ ਵਿਟਨੈਸ ਨੇ ਦੋ ਕਰਨੇ ਨੇ, ਪੰਚ, ਸਰਪੰਚ, ਐਮਸੀ ਤੋਂ ਕਰਾ ਸਕਦੇ ਹੋ। ਇਹ ਦੋਨੇ ਵਿਟਨੈਸ ਲੱਗਣਗੇ, ਫੋਟੋਆਂ ਤੁਹਾਡੀਆਂ ਲੱਗਣਗੀਆਂ, ਉੱਤੇ ਮੋਹਰ ਲਾ ਦੇਣਗੇ ਉਹ। ਇਹ ਡਨ ਕਰਨ ਤੋਂ ਬਾਅਦ ਇਹ ਪੂਰਾ ਭਰ ਦੇਣਾ। ਇੱਥੇ ਵਿਟਨੈਸ ਦੇ ਵਿੱਚ ਉਹਨਾਂ ਦਾ ਨਾਮ ਆਊਗਾ ਜੋ ਪੰਚ ਜਾਂ ਸਰਪੰਚ ਆ। ਇਹ ਤੁਸੀਂ ਆਪ ਭਰਨਾ ਹੈਗਾ, ਉਹ ਮੋਹਰ ਲਾ ਕੇ ਸਾਈਨ ਕਰ ਦੇਣਗੇ। ਮੋਹਰ ਥੱਲੇ ਵੀ ਲੱਗੇਗੀ ਤੇ ਸਾਈਨ ਵੀ ਹੋਵੇਗਾ ਥੱਲੇ ਵਾਲੇ ਕਾਲਮ ਦੇ ਵਿੱਚ। ਇੱਕ ਜ਼ਰੂਰ ਧਿਆਨ ਰੱਖਿਓ, ਇੱਥੇ ਲਿਖ ਦੇਣਾ ਜਿੱਥੇ ਮੇਰਾ ਲਿਖਿਆ ਵੀ ਲਾਭਪਾਤਰੀ 'ਚ ਮਤਲਬ ਪ੍ਰੋਬਲਮ ਕੀ ਆਈ ਹੋਈ ਆ। ਇੱਥੇ ਲਿਖਿਆ ਹੋਇਆ ਸਰਟੀਫਿਕੇਟ ਦੇ ਵਿੱਚ ਨਾਮ ਦਰੁਸਤੀ ਆ, ਜੀਤ ਸਿੰਘ ਆ, ਪਰ ਕਰਵਾਉਣਾ ਕੀ ਚਾਹੁੰਦਾ? ਧਰਮਜੀਤ ਸਿੰਘ, ਹਨਾ। ਇਹ ਨਾਮ ਆ। ਸਾਰੀ ਡਿਟੇਲ ਜਿਹੜੇ ਵੇਰਵਾ ਇੱਥੇ ਲਿਖ ਦੇਣਾ, ਕਿਹੜੇ ਡਾਕੂਮੈਂਟ ਤੁਸੀਂ ਨਾਲ ਨੱਥੀ ਕਰ ਰਹੇ ਹੋ, ਬਾਕੀ ਡਾਕੂਮੈਂਟ ਨਾਲ ਲਾ ਕੇ ਸਾਈਨ ਕਰ ਦੇਣੇ ਆ, ਫਿਰ ਉੱਥੇ ਜਾ ਕੇ ਅਪਲੋਡ ਕਰ ਦੇਣੇ ਆ। ਐਪਲੀਕੇਸ਼ਨ ਫਾਰਮ ਵਾਲੀ ਜਗ੍ਹਾ ਤੇ ਉਹ ਐਪਲੀਕੇਸ਼ਨ ਜਿਹੜੀ ਸਾਰੀ ਭਰੀ ਆ ਉਹ ਅਪਲੋਡ ਹੋ ਜੂਗੀ। ਦੂਜੇ ਨੰਬਰ ਤੇ ਕਾਪੀ ਲੱਗ ਜੂ birth certificate ਦੀ, ਫਿਰ ਪ੍ਰੂਫ ਲੱਗ ਜਾਣਗੇ, ਫਿਰ ਆਈਡੀ, ਆਧਾਰ, ਪੈਨ ਜੋ ਵੀ ਆ, ਸੈਲਫ ਡਿਕਲੇਰੇਸ਼ਨ ਫਾਰਮ ਵੀ ਉਹਦੇ ਵਿੱਚ ਹੀ ਆ, ਤੇ ਵੋਟਰ ਕਾਰਡ, ਜੋ ਵੀ ਪ੍ਰੂਫ ਲੱਗਣੇ ਨਾਲ ਉਹ ਲੱਗ ਜਾਣਗੇ। ਆ ਵਿਟਨੈਸ ਵਾਲੇ ਵੀ ਆਪਾਂ ਦੇਖੇ ਆ, ਉਹ ਵੀ ਨਾਲ ਲੱਗ ਜਾਣਗੇ। ਸਬਮਿਟ ਕਰ ਦੇਣਾ। ਫਿਰ ਸਭ ਕਰਨ ਤੋਂ ਬਾਅਦ ਅਪਲੋਡ ਤੇ ਕਲਿੱਕ ਕਰ ਦੇਣਾ। ਜਦੋਂ ਅਪਲੋਡ ਤੇ ਕਲਿੱਕ ਕਰੋਗੇ ਥੋੜੀ ਫੀਸ ਆਵੇਗੀ, ਹੈ ਨਾ, ਫੀਸ ਪੇ ਕਰ ਦਿਓ, ਰਿਸੈਪਟ ਡਾਊਨਲੋਡ ਹੋ ਜਾਏਗੀ, ਉਹਦੇ ਤੇ ਐਪਲੀਕੇਸ਼ਨ ਨੰਬਰ ਹੋਵੇਗਾ, ਉਹਦੇ ਨਾਲ ਤੁਸੀਂ ਟਰੈਕ ਕਰ ਸਕਦੇ ਹੋ। ਸਿੰਪਲ ਤਰੀਕਾ ਹੈਗਾ। ਫਿਰ ਲੌਗਇਨ ਕਰਕੇ ਚੈੱਕ ਕਰਦੇ ਰਹਿਣਾ ਵੀ ਕੋਈ ਓਬਜੈਕਸ਼ਨ ਤਾਂ ਨਹੀਂ ਆਈ। ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋ। ਫਿਰ ਵੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ ਜਾਂ ਇੰਸਟਾਗ੍ਰਾਮ ਦੇ ਉੱਤੇ ਮੈਨੂੰ ਡਾਇਰੈਕਟ ਮੈਸੇਜ ਵੀ ਕਰ ਸਕਦੇ ਹੋ।
ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਜੀ। ਧੰਨਵਾਦ ਜੀ।